ਜੰਮੂ ਤੋਂ ਪਟਨਾ ਜਾਣ ਵਾਲੀ ਅਰਚਨਾ ਐਕਸਪ੍ਰੈਸ ਵਿੱਚ ਮੰਗਲਵਾਰ ਨੂੰ ਬੰਬ ਦੀ ਅਫਵਾਹ ਫੈਲਾਉਣ ਵਾਲੇ ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। Jalandhar ਨੇੜੇ ਆਦਮਪੁਰ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। ਰਈਸ ਦਾ ਕਹਿਣਾ ਹੈ ਕਿ ਉਸਨੇ ਮਹਿਜ਼ ਸ਼ਰਾਰਤ ਕਰਨ ਲਈ ਟ੍ਰੇਨ 'ਚ ਬੰਬ ਹੋਣ ਦੀ ਅਫਵਾਹ ਫੈਲਾ ਦਿੱਤੀ।
सर, मेरे दिमाग में शैतानी की हरकत लग गया था। मेरे समझ में नहीं आता मैं क्या कर रहा हूँ। मुझे समझ में नहीं आ रहा था उस वक्त मैं क्या कर रहा हूँ, मेरे साथ क्या असर होगा।
ये समझ आया, बम बोल दो है। कितने बम बोले थे आपने फोन करके?
एक ही बम के बारे।
अच्छा, तो आपको नंबर कहाँ से मिला था रेलवे ऑफिस का?
टिकट से।
ਰਈਸ ਨੇ ਰੇਲਵੇ ਕੰਟਰੋਲ ਰੂਮ ਦੇ ਹੈਲਪਲਾਈਨ ਨੰਬਰ ਤੇ ਹਰਿਆਣਾ ਦੇ ਨੰਬਰ ਤੋਂ ਫੋਨ ਕਰਕੇ ਬੰਬ ਦੀ ਅਫਵਾਹ ਫੈਲਾਈ ਸੀ।
मोबाइल कहाँ से खरीदा था?
सर, लालपुर से। वो हरियाणा का रिलायंस वाला सिम मुझे पड़ा हुआ मिला था।
कहाँ पे?
कोई
सड़क पर।
यहाँ?
अच्छा, आप।
नहीं, हरियाणा में ही।
हरियाणा।
ਪੁਲਿਸ ਨੇ ਮੁਲਜ਼ਮ ਤੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪੰਜਾਬ ਪੁਲਿਸ ਦੇ Jalandhar ਦੇ ਪੁਲਿਸ ਅਫਸਰਾਂ ਨੇ GRP ਦੇ ਅਫਸਰਾਂ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਕਰਕੇ ਇਸ ਵਿਅਕਤੀ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ ਹੈ। ਇਸ ਦਾ ਨਾਮ ਰਈਸ ਪੁੱਤਰ ਨੂਰ ਮੁਹੰਮਦ ਹੈ ਅਤੇ ਬਿਹਾਰ ਦੇ ਅਰਾਰੀਆ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਸ ਦੇ ਉੱਤੇ 182 ਤੇ 505 IPC ਦੀਆਂ ਧਾਰਾਵਾਂ ਹੇਠ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਘੱਟੋ ਘੱਟ 5 ਸਾਲ ਦੀ ਸਜ਼ਾ ਅਤੇ ਸੈਸ਼ਨ ਟਰਾਇਲ ਹੈ। ਵਿਅਕਤੀ ਨੇ ਆਪਣਾ ਜਿਹੜਾ ਕਸੂਰ ਹੈ ਉਹ ਮੰਨ ਲਿਆ ਹੈ ਅਤੇ ਇਨਵੈਸਟੀਗੇਸ਼ਨ 'ਚ ਇਹ ਪਤਾ ਲਗਾਇਆ ਜਾਏਗਾ ਕਿ ਇਹਦੇ ਕੋਲ ਜਿਹੜਾ ਸਿਮ, ਜਿਹੜਾ ਕਿ ਇਹਦੇ ਨਾਂ 'ਤੇ ਨਹੀਂ ਹੈ, ਇਹਦੇ ਕੋਲ ਕਿੱਥੋਂ ਆਇਆ।
ਮੰਗਲਵਾਰ ਨੂੰ ਬੰਬ ਦੀ ਅਫਵਾਹ ਤੋਂ ਬਾਅਦ ਅਰਚਨਾ ਐਕਸਪ੍ਰੈਸ ਨੂੰ Jalandhar ਸਟੇਸ਼ਨ ਤੇ ਰੋਕ ਕੇ ਕਰੀਬ 6 ਘੰਟੇ ਚੈਕਿੰਗ ਕੀਤੀ ਗਈ ਸੀ। ਹਾਲਾਂਕਿ ਮੁਲਜ਼ਮ ਰਈਸ ਨੇ ਕੰਟਰੋਲ ਰੂਮ 'ਚ ਫੋਨ ਕਰਨ ਤੋਂ ਬਾਅਦ ਮੋਬਾਈਲ ਫੋਨ ਸਵਿਚ ਆਫ ਕਰ ਲਿਆ ਸੀ, ਪਰ ਪੁਲਿਸ ਨੇ ਉਸ ਦੀ ਕਾਲ ਡਿਟੇਲ ਕੱਢ ਕੇ ਉਸ ਦੀ ਲੋਕੇਸ਼ਨ ਟਰੇਸ ਕਰ ਲਈ ਅਤੇ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ।